ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਇੱਕ ਦੋਸਤ ਦਾ ਫੋਨ ਆਇਆ ਸੀ, ਸਮਰਾਲੇ ਦੇ ਨਾਲ ਪਿੰਡ ਹੈਗਾ ਮਾਦਪੁਰ, ਤੇ ਇੱਕ ਗਰੀਬ ਪਰਿਵਾਰ ਦਾ ਲੜਕਾ ਹੈਗਾ ਸੀ ਹਰਪ੍ਰੀਤ ਸਿੰਘ। 26 ਸਾਲ ਦੀ ਉਮਰ ਹੈ ਉਸਦੀ। ਦੋਸਤੋ, ਬੜੇ ਗਰੀਬ ਪਰਿਵਾਰ ਦੇ ਵਿੱਚੋਂ ਹੈਗਾ ਤੇ ਮੈਂ ਉਸ ਪਰਿਵਾਰ ਨਾਲ ਸੰਪਰਕ ਵੀ ਕੀਤਾ ਹੈ। ਤਾਂ ਅਚਾਨਕ ਪਰਸੋਂ ਲੜਕਾ ਆਪਣੇ ਪਿੰਡ ਤੋਂ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ। ਰਸਤੇ ਦੇ ਵਿੱਚ ਤੂਫਾਨ ਝੱਖੜ ਆਉਣ ਦੇ ਨਾਲ ਉਹ ਕਿਸੇ ਮਤਲਬ ਰੋਡ ਦੇ ਉੱਪਰ ਕਿਤੇ ਵਰਕਸ਼ਾਪ ਸੀ, ਉੱਥੇ ਰੁਕ ਗਿਆ ਥੋੜ੍ਹੀ ਦੇਰ ਲਈ। ਉਸ ਵਰਕਸ਼ਾਪ ਦੇ ਵਿੱਚੋਂ ਅਚਾਨਕ ਜੇ ਕੋਈ ਮਤਲਬ ਲੋਹੇ ਦਾ ਟੁਕੜਾ, ਜਿਵੇਂ ਜਾਂ ਵਰਕਸ਼ਾਪ ਦੇ ਵਿੱਚ ਚੱਲਦੇ ਆ, ਖਰਾਦ ਕਹਿ ਸਕਦੇ ਹਾਂ ਅਸੀਂ, ਅਚਾਨਕ ਗਿਆ ਤਾਂ ਉਸਦੀ ਅੱਖ ਦੇ ਵਿੱਚ ਚਲਾ ਗਿਆ, ਅੱਖ ਦੇ ਬਿਲਕੁਲ ਅੰਦਰ ਤੱਕ। ਜੇ ਆ ਮੇਰੀ ਹੁਣੇ ਪਰਿਵਾਰ ਨਾਲ ਗੱਲ ਹੋਈ ਹੈ, ਮੈਂ ਤੁਹਾਨੂੰ ਨੰਬਰ ਵੀ ਦੇ ਰਿਹਾ ਉਸ ਲੜਕੇ ਦਾ ਤੇ ਉਹਦੀ ਮਦਰ ਦਾ। ਉਹਦੀ ਮਦਰ ਨਾਲ ਵੀ ਮੇਰੀ ਗੱਲ ਹੋਈ। ਅੱਜ PGI ਗਏ ਸੀ, ਕੱਲ੍ਹ ਦਾ ਡਾਕਟਰ ਨੇ ਉਹਨਾਂ ਨੂੰ ਟਾਈਮ ਦਿੱਤਾ ਹੈ। ਦੇਖੋ ਦੋਸਤੋ, ਮਸਲਾ ਇਹ ਗੱਲ ਹੈ ਕਿ ਸਾਡਾ ਪੰਜਾਬ ਕਹਿ ਲਓ ਜਾਂ ਹਿੰਦੁਸਤਾਨ, ਇੱਥੇ ਸਾਨੂੰ ਇਲਾਜ ਸਭ ਤੋਂ ਮਹਿੰਗਾ ਲੱਗਦਾ ਹੈ। ਉਹ ਪਰਿਵਾਰ ਬੜਾ ਘਬਰਾਇਆ ਹੋਇਆ, ਪਤਾ ਨਹੀਂ ਕਿੰਨੇ ਕੁ ਪੈਸੇ ਲੱਗਣਗੇ ਜੀ। ਮੈਂ ਗੱਲ ਹੋਈ ਤੇ 40-50 ਹਜ਼ਾਰ ਰੁਪਏ ਲੱਗੇਗਾ ਉਹਨਾਂ ਦਾ। ਬਟ ਮੈਨੂੰ ਕਿਸੇ ਦੋਸਤ ਨੇ ਕਿਹਾ ਕਿ ਯਾਰ, ਅਗਰ ਤੁਸੀਂ ਕਿਸੇ ਲੋੜਵੰਦ ਦੀ ਮਦਦ ਤਾਂ ਇਸ ਪਰਿਵਾਰ ਦੀ, ਇਸ ਬੱਚੇ ਦੀ ਜਿਹਦੀ ਉਮਰ ਹੈ 26 ਸਾਲ, ਤਾਂ ਇਹ ਇਲਾਜ ਹੋਣੋਂ ਨਾ ਰਹਿ ਜਾਵੇ, ਤਾਂ ਇਹਦੀ ਮਦਦ ਜ਼ਰੂਰ ਕਰਿਓ। ਸੋ ਮੈਂ ਮੇਰੇ ਦੋਸਤ ਭਰਾਵਾਂ ਨੂੰ, ਉਹ ਦਾਨੀ ਸੱਜਣਾਂ ਨੂੰ ਮੈਂ ਬੇਨਤੀ ਕਰਦਾ ਤੇ ਮੈਂ ਉਸ ਪਰਿਵਾਰ ਦਾ ਨੰਬਰ ਡਾਇਰੈਕਟ ਤੁਹਾਨੂੰ ਦੇਣ ਲੱਗਿਆ, ਤੁਸੀਂ ਨੋਟ ਕਰ ਸਕਦੇ ਹੋ। ਲੜਕੇ ਦਾ ਮੋਬਾਈਲ ਨੰਬਰ ਹੈਗਾ 99140 55279। ਤੇ ਉਹਦੀ ਮਤਲਬ ਘਰ ਦੇ ਵਿੱਚ ਜੋ ਮੋਬਾਈਲ ਨੰਬਰ ਹੈ, ਕਈ ਵਾਰ ਨਹੀਂ ਮਿਲਦਾ, ਉਹਦੀ ਮਦਰ ਵਗੈਰਾ ਯੂਜ਼ ਕਰਦੇ ਆ, ਤਾਂ ਉਹਨਾਂ ਦਾ ਫੋਨ ਹੈਗਾ 99147 52059 59। ਮੈਂ ਨੰਬਰ ਦੁਬਾਰਾ ਫੇਰ ਰਿਪੀਟ ਕਰ ਦਿੰਦਾ, 9914055279। ਔਰ ਦੂਸਰਾ ਨੰਬਰ ਹੈਗਾ ਜੀ 9914752059। ਦੋਸਤੋ, ਮੈਂ ਇੱਕ ਵਾਰ ਫਿਰ ਤੁਹਾਨੂੰ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਤੁਸੀਂ ਇਸ ਪਰਿਵਾਰ ਨਾਲ ਗੱਲ ਕਰਿਓ, ਮਤਲਬ ਜਿੰਨੀ ਕੁ ਹੋ ਸਕੇ ਆਪਾਂ ਇਹਨਾਂ ਦੀ ਮਦਦ ਕਰੀਏ। ਕੱਲ੍ਹ ਮੇਰੀ ਗੱਲ ਹੋਈ ਲੜਕੇ ਨਾਲ ਕਿ ਕੱਲ੍ਹ PGI ਜਾਣਾ ਹੈਗਾ ਤੇ ਮਦਦ ਕਰੀਏ। ਇਹੀ ਤੁਹਾਨੂੰ ਸਾਰੇ ਦੋਸਤਾਂ ਨੂੰ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।